ਜੈ ਗੋਪਾਲ।
ਜੈ ਗਊ ਮਾਤਾ।
ਜੈ ਗੋਪਾਲ।
ਗਊ ਮਾਤਾ ਕੀ ਗਊ ਮਾਤਾ ਕੀ ਜੈ ਗਊ ਮਾਤਾ।
ਸੇਵਾ ਹੋ। ਸੇਵਾ ਹੋ। ਜੈ ਗੋਪਾਲ।
ਜੈ ਗਊ ਮਾਤਾ, ਜੈ ਗੋਪਾਲ। ਗਊ ਸੇਵਾ ਸਮਿਤੀ ਸਮਾਣਾ ਵੱਲੋਂ, ਗਊ ਮਾਤਾ ਸੇਵਾ ਸਮਿਤੀ ਸਮਾਣਾ ਵੱਲੋਂ ਸਾਡੇ ਬਿੱਟੂ ਧੀਮਾਨ ਜੀ, ਜੋ ਸਾਡੇ ਕਨਵੀਨਰ ਨੇ ਗਊ ਮਾਤਾ ਸੇਵਾ ਸਮਿਤੀ ਦੇ, ਅੱਜ ਅਸੀਂ ਗ- ਗਾਜੀਪੁਰ ਗਊਸ਼ਾਲਾ ਦੇ ਵਿੱਚ ਆਏ ਹਾਂ। ਇੱਥੇ ਅਸੀਂ ਦਸ ਕੁਇੰਟਲ ਦਾਣੇ ਦੀ ਸੇਵਾ, ਜਿਵੇਂ ਪਹਿਲਾਂ ਅਸੀਂ ਸਮਾਣੇ ਦੇ ਵਿੱਚ ਅਨਾਥ ਗਊਸ਼ਾਲਾ, ਅਗਰਵਾਲ ਗਊਸ਼ਾਲਾ, ਗੋਵਰਧਨ ਗਊਸ਼ਾਲਾ, ਗੁਰਦਿਆਲਪੁਰਾ ਗਊਸ਼ਾਲਾ, ਉੱਥੇ ਸਾਰੇ ਗਊਸ਼ਾਲਾ ਦੇ ਵਿੱਚ ਅਸੀਂ ਦਾਣੇ ਦੀ ਸੇਵਾ ਕੀਤੀ ਹੈ। ਉਸੇ ਕੜੀ ਦੇ ਤਹਿਤ ਅਸੀਂ ਅੱਜ ਗਾਜੀਪੁਰ ਗਊਸ਼ਾਲਾ ਦੇ ਵਿੱਚ ਆਏ ਹਾਂ। ਇਹ ਜਿਹੜਾ ਗਊ ਕਥਾ ਅਸੀਂ ਕਰਵਾਉਂਦੇ ਹਾਂ, ਗਊ ਕਥਾ ਕਰਵਾਉਣ ਦਾ ਸਾਡਾ ਮਕਸਦ ਇਹੀ ਹੁੰਦਾ ਹੈ ਵੀ ਇੱਕ ਤਾਂ ਜਿਹੜੇ ਸਾਡੇ ਲੋਕ ਨੇ, ਸਨਾਤਨੀ ਲੋਕ ਨੇ, ਉਹ ਗਊ ਮਾਤਾ ਦੇ ਨਾਲ ਜੁੜਨ। ਗਊ ਮਾਤਾ ਦਾ ਜੋ ਕਥਾ ਹੈ, ਉਹਦਾ ਮਕਸਦ ਇੱਕੇ ਹੁੰਦਾ ਹੈ ਵੀ ਉਹ ਜਿਹੜੇ ਹੈ ਗਊ ਮਾਤਾ ਦੇ ਨਾਲ ਜੁੜਨ। ਉਸ ਤੋਂ ਬਾਅਦ ਜਿਹੜੀ ਦਾਨ ਰਾਸ਼ੀ ਉੱਥੇ ਗਊ ਉੱਥੇ ਗਊ ਕਥਾ ਦੇ ਉੱਪਰ ਇਕੱਠੀ ਹੁੰਦੀ ਹੈ, ਉਹ ਦਾਨ ਰਾਸ਼ੀ ਕੱਲਾ ਕੱਲਾ ਪੈਸਾ ਅਸੀਂ ਆਈ ਵਾਰ ਦੱਸਦੇ ਹਾਂ ਵੀ ਕੱਲਾ ਕੱਲਾ ਪੈਸਾ ਜਿਹੜਾ ਉਹ ਗਊ ਮਾਤਾ ਦੀ ਸੇਵਾ ਦੇ ਵਿੱਚ ਹੀ ਲੱਗਦਾ ਹੈ। ਇੱਧਰ ਉੱਧਰ ਕੋਈ ਵੀ ਪੈਸਾ ਨਹੀਂ ਲੱਗਦਾ। ਸਾਡੇ ਜਿੰਨੇ ਵੀ ਮੈਂਬਰ ਉਰੇ ਖੜ੍ਹੇ ਨੇ, ਸਾਰਿਆਂ ਨੇ ਇੱਕ ਸੰਕਲਪ ਕੀਤਾ ਹੋਇਆ ਹੈ ਵੀ ਜਿਹੜਾ ਗਊ ਕਥਾ ਦੇ ਉੱਪਰ ਪੈਸਾ ਇਕੱਠਾ ਹੁੰਦਾ ਹੈ, ਉਹ ਅਸੀਂ ਗਊ ਮਾਤਾ ਤੇ ਹੀ ਲਾਣਾ ਹੈ, ਕੋਈ ਇੱਧਰ ਉੱਧਰ ਪੈਸਾ ਖਰਚ ਨਹੀਂ ਹੁੰਦਾ। ਮੈਂ ਸਾਰੇ ਦਾਨੀ ਸੱਜਣਾਂ ਦਾ ਇੱਕ ਵਾਰੀ ਫੇਰ ਸਮਾਣੇ ਦੇ ਆਲੇ ਦੁਆਲੇ ਦੇ ਜੋ ਵੀ ਦਾਨੀ ਸੱਜਣ ਗਊ ਕਥਾ ਦੇ ਵਿੱਚ ਦਾਨ ਦਿੰਦੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਜੈ ਗਊ ਮਾਤਾ, ਜੈ ਗੋਪਾਲ।
ਜੈ ਗਊ ਮਾਤਾ ਕੀ ਜੈ।
ਗਊ ਮਾਤਾ ਕੀ ਜੈ। ਗਊ ਮਾਤਾ।
ਜਿਸ ਤਰ੍ਹਾਂ ਵਿਨੋਦ ਜੀ ਨੇ ਦੱਸਿਆ, ਗਊ ਮਾਤਾ ਸੇਵਾ ਸਮਿਤੀ ਜੋ ਸਾਡੇ ਪ੍ਰਧਾਨ ਬਿੱਟੂ ਧੀਮਾਨ ਜੀ ਨੇ, ਉਹਨਾਂ ਦੀ ਅਧਿਅਕਸ਼ਤਾ 'ਚ ਪੂਰਾ ਕੰਮ ਕਰ ਰਹੀ ਹੈ। ਜੋ ਪੈਸਾ ਇਕੱਠਾ ਹੋਇਆ ਹੈ, ਉਹ ਸਿਰਫ ਗਊਆਂ ਦੇ ਹੀ ਕੰਮ ਲੱਗ ਰਿਹਾ ਹੈ। ਕਈ ਵਾਰੀ ਗੱਲ ਆਉਂਦੀ ਹੈ ਵੀ ਸ- ਸੜਕਾਂ ਤੇ ਗਊਆਂ ਫਿਰ ਰਹੀਆਂ ਨੇ, ਤਾਂ ਇਸ 'ਚ ਤਾਂ ਸਰਕਾਰ ਨੂੰ ਵੀ ਚਾਹੀਦਾ ਹੈ ਕਿ ਉਹਨਾਂ ਗਊਆਂ ਨੂੰ ਪ੍ਰੋਪਰਲੀ ਗਊਸ਼ਾਲਾ 'ਚ, ਜਿੱਥੇ ਅ, ਹਰ ਤਰ੍ਹਾਂ ਦਾ ਉਹਨਾਂ ਦੇ ਇਲਾਜ ਦਾ ਵੀ ਇੰਤਜ਼ਾਮ ਹੈ, ਖਾਣ ਪੀਣ ਦਾ ਵੀ ਇੰਤਜ਼ਾਮ ਹੈ। ਦਾਨੀ ਸੱਜਣ ਹਰ ਗਊਸ਼ਾਲਾ 'ਚ ਦਾਨ ਦੇ ਪੈਸਿਆਂ ਨਾਲ, ਦਾਨ ਦੇ ਅ, ਆਟਾ, ਦਾਨ ਦਾ ਦਾਣਾ, ਦਾਨ ਦੀ ਤੂੜੀ, ਕੱਖ, ਸਾਰਾ ਕੁਝ ਪਾ ਕੇ ਗਊਆਂ ਦੀ ਸੇਵਾ ਵਾਸਤੇ ਦਾਨੀ ਸੱਜਣ ਕੋਈ ਕਸਰ ਨਹੀਂ ਛੱਡਦੇ। ਇਹ ਤਾਂ ਸਰਕਾਰ ਦੀ ਥੋੜੀ ਜੀ ਇਹ ਹੈ ਬਈ ਜੋ ਕਾਊ ਸੈਸ ਵੀ ਲੈਂਦੀ ਹੈ, ਹੋਰ ਵੀ ਗਊਆਂ ਦਾ ਪੈਸਾ ਸਰਕਾਰ ਕੋਲ ਜਾਂਦਾ ਹੈ, ਉਸ ਪੈਸੇ ਨੂੰ ਗਊਆਂ ਨੂੰ ਇਕੱਠਾ ਕਰਕੇ ਗਊਸ਼ਾਲਾਵਾਂ 'ਚ ਭੇਜਣ। ਗਊਸ਼ਾਲਾਵਾਂ ਦੇ ਦਾ ਜੋ ਇੰਤਜ਼ਾਮ ਹੈ, ਉਹ ਵੀ ਬਹੁਤ ਵਧੀਆ। ਸਮਾਣੇ ਦੀ ਅਨਾਥ ਗਊਸ਼ਾਲਾ ਹੈ, ਦੂਸਰੀ ਅ, ਆਪਣੀ ਅਗਰਵਾਲ ਗਊਸ਼ਾਲਾ ਹੈ ਜਾਂ ਗੋਵਰਧਨ ਗਊਸ਼ਾਲਾ ਹੁਣ ਉੱਥੇ ਦੁਸਹਿਰਾ ਗਰਾਊਂਡ 'ਚ ਕੰਮ ਕਰ ਰਹੀ ਹੈ। ਤਾਂ ਮੈਂ ਤਾਂ ਬੇਨਤੀ ਕਰੂੰਗਾ ਕਿ ਗਊ ਜਿਹੜੀ ਗਊਸ਼ਾਲਾ ਸੜਕਾਂ ਤੇ ਵੀ ਫਿਰ ਰਹੀਆਂ ਨੇ, ਉਹਨਾਂ ਨੂੰ ਗਊਸ਼ਾਲਾਵਾਂ 'ਚ ਭੇਜਣ ਤੇ ਤਾਂ ਕਿ ਉਹਨਾਂ ਦਾ ਅਸੀਂ ਇੱਕ ਤਰ੍ਹਾਂ ਤੋਂ ਉਹਨਾਂ ਦਾ ਇਲਾਜ ਵੀ ਹੋ ਸਕੇ, ਨਾਲੇ ਉਹਨਾਂ ਦਾ ਪਾਲਣ ਪੋਸ਼ਣ ਵੀ ਸਹੀ ਹੋ ਸਕੇ। ਜੈ ਗਊ ਮਾਤਾ, ਜੈ ਗੋ।
ਗੱਲ ਹੋਰ ਵੀ ਦੱਸਣਾ ਚਾਹੁੰਦਾ ਵੀ ਜਿਹੜੀ ਸਾਡੀ ਗਊ ਸੇਵਾ ਸਮਿਤੀ ਹੈ, ਉਹ ਜਿਵੇਂ ਗਊ ਮਾਤਾ ਕੋਈ ਵੀ ਜ਼ਖਮੀ ਹੋ ਜਾਂਦੀ ਹੈ, ਜਿਹੜੀ ਕੋਈ ਸੇਵਾ ਕਰ ਰਹੇ ਨੇ ਜਿਹੜੀ ਵੀ ਸੰਸਥਾ, ਉਹਨਾਂ ਨੂੰ ਜਿਹੜਾ ਵੀ ਦਵਾਈ ਹੈ ਉਹ ਅਸੀਂ ਜਿੰਨੀ ਵੀ ਜਿੰਨੇ ਪੈਸੇ ਦੀ ਵੀ ਲੱਗੇ, ਉਹ ਗਊ ਸੇਵਾ ਸਮਿਤੀ ਵੱਲੋਂ ਫ੍ਰੀ ਹੈ। ਅਸੀਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਵੀ ਇਹੀ ਬੇਨਤੀ ਕਰਦੇ ਹਾਂ ਵੀ ਜਿੱਥੇ ਵੀ ਕੋਈ ਗਊ ਮਾਤਾ ਕੋਈ ਜ਼ਖਮੀ ਦਿਖੇ, ਉਹ ਗਊ ਸੇਵਾ ਸਮਿਤੀ ਨੂੰ ਦੱਸਿਆ ਦੱਸਿਆ ਜਾਵੇ, ਉਹਦਾ ਇਲਾਜ ਗਊ ਸੇਵਾ ਸਮਿਤੀ ਵੱਲੋਂ ਫ੍ਰੀ ਕੀਤਾ ਜਾਏਗਾ। ਜਿੰਨੇ ਵੀ ਮਰਜ਼ੀ ਦੀ ਪੈਸੇ ਦੀ ਕੋਈ ਅ, ਦਵਾ ਲੱਗੇ, ਉਹ ਗਊ ਸੇਵਾ ਸਮਿਤੀ ਵੱਲੋਂ ਫ੍ਰੀ ਹੈ। ਇਸ ਕਰਕੇ ਮੈਂ ਦਾਨੀ ਸੱਜਣਾ ਦਾ ਫਿਰ ਇੱਕ ਵਾਰੀ ਧੰਨਵਾਦ ਕਰਦਾ ਸਾਰਿਆਂ ਦਾਨ ਦੇਣ ਦਾ, ਤੇ ਇੱਕ ਵਾਰ ਅਪੀਲ ਵੀ ਕਰਦਾ ਵੀ ਗਊ ਸੇਵਾ ਸਮਿਤੀ ਨੂੰ ਜਿੰਨਾ ਵੀ ਵੱਧ ਤੋਂ ਵੱਧ ਦਾਨ ਦਓਗੇ, ਉਹ ਗਊ ਮਾਤਾ ਤੇ ਹੀ ਖਰਚ ਹੋਏਗਾ। ਜੈ ਗਊ ਮਾਤਾ, ਜੈ ਗੋਪਾਲ।
ਜੈ ਗਊ ਮਾਤਾ, ਜੈ ਗੋਪਾਲ। ਅਠਾਰਾਂ, ਉੱਨੀ, ਵੀਹ ਅਪ੍ਰੈਲ ਨੂੰ ਸਮਾਣਾ ਵਿਖੇ ਅਗਰਵਾਲ ਧਰਮਸ਼ਾਲਾ ਵਿਖੇ ਜੋ ਗਊ ਕਥਾ ਕਰਵਾਈ ਗਈ ਸੀ, ਉਸੇ ਲੜੀ ਦੇ ਤਹਿਤ ਜੋ ਵੀ ਦਾਨ ਰਾਸ਼ੀ ਇਕੱਠੀ ਹੋਈ, ਸਭ ਤੋਂ ਪਹਿਲਾਂ ਸ਼੍ਰੀ ਅਨਾਥ ਗਊਸ਼ਾਲਾ ਵਿਖੇ ਦਸ ਕੁਇੰਟਲ ਦਾਣਾ, ਉਸ ਤੋਂ ਬਾਅਦ ਗੁਰਦਿਆਲਪੁਰਾ ਬੀੜ ਵਿਖੇ ਦਸ ਕੁਇੰਟਲ ਦਾਣਾ, ਉਸ ਤੋਂ ਬਾਅਦ ਗਊਸ਼ਾਲਾ ਸ਼੍ਰੀ ਅਗਰਵਾਲ ਵਿਖੇ ਦਸ ਕੁਇੰਟਲ ਦਾਣਾ, ਪੰਜ ਕੁਇੰਟਲ ਦਾਣਾ ਸ਼੍ਰੀ ਗੋਵਰਧਨ ਗਊਸ਼ਾਲਾ ਜੈਨ ਮੁਹੱਲਾ ਸਮਾਣਾ ਵਿਖੇ, ਦਸ ਕੁਇੰਟਲ ਦਾਣਾ ਸ਼੍ਰੀ ਗਾਜੀਪੁਰ ਗਊਸ਼ਾਲਾ ਵਿਖੇ ਲੜੀ ਦੇ ਤਹਿਤ ਦਿੱਤਾ ਜਾ ਰਿਹਾ ਹੈ। ਮੈਂ ਸਾਰੇ ਦਾਨਵੀਰ ਸੱਜਣਾ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿ ਜਿਤਨਾ ਵੀ ਦਾਨ ਉਹਨਾਂ ਵੱਲੋਂ ਦਿੱਤਾ ਗਿਆ ਹੈ, ਅਸੀਂ ਕਿਸੇ ਵੀ ਪਾਸੇ ਉਸ ਪੈਸੇ ਨੂੰ ਵਿਅਰਥ ਨਹੀਂ ਜਾਣ ਦੇਵਾਂਗੇ ਤੇ ਸਾਰਾ ਉਹ ਪੈਸਾ ਗਊਆਂ ਵਾਸਤੇ ਹੀ ਖਰਚ ਕੀਤਾ ਜਾਵੇਗਾ। ਜੈ ਗਊ ਮਾਤਾ, ਜੈ ਗੋਪਾਲ।
ਜੈ ਗਊ ਮਾਤਾ, ਜੈ ਗੋਪਾਲ। ਅਸੀਂ ਜਿਹੜੀ ਗਊ ਕਥਾ ਕਰਾਉਂਦੇ ਹਾਂ, ਉਹਦੇ ਜੋ ਵੀ ਰਾਸ਼ੀ ਇਕੱਠੀ ਹੁੰਦੀ ਹੈ, ਅਸੀਂ ਸਾਰਾ ਹੀ ਗਊਸ਼ਾਲਾ ਦੇ ਵਿੱਚ ਹੀ ਇਹ ਪੈਸੇ ਲਾਉਂਦੇ ਹਾਂ। ਹੁਣ ਜਿਵੇਂ ਆਪਣਾ ਨਾਲ ਹੀ ਆਪਣੇ ਪਿੰਡ ਪੈਂਦਾ ਹੈ ਬਠੋਈ, ਬਠੋਈ ਗਊਸ਼ਾਲਾ ਵਾਲਿਆਂ ਨੇ ਸਾਡੇ ਤੋਂ ਡਿਮਾਂਡ ਕੀਤੀ ਵੀ ਸਾਨੂੰ ਇੱਟਾਂ ਦੀ ਲੋੜ ਹੈ, ਤਾਂ ਅਸੀਂ ਉੱਥੇ ਇੱਟਾਂ ਭੇਜੀਆਂ, ਚਾਰ ਹਜ਼ਾਰ ਇੱਟ ਭੇਜੀ ਹੈ। ਬਾਕੀ ਸਾਰੀਆਂ ਗਊਸ਼ਾਲਾ 'ਚ ਅਸੀਂ ਆਪਣਾ ਦਾਣਾ ਭੇਜਿਆ। ਅਤੇ ਮੇਰੀ ਇੱਕ ਬੇਨਤੀ ਜ਼ਰੂਰ ਹੈ ਵੀ ਜਿਹੜੀਆਂ ਅਵਾਰਾ ਗਊਆਂ ਫਿਰਦੀਆਂ, ਉਹਨੂੰ ਉਹ ਬੇਸਹਾਰਾ ਜਿਹੜੀਆਂ ਰੋਡਾਂ 'ਤੇ ਫਿਰਦੀਆਂ, ਸਰਕਾਰ ਨੂੰ ਮੇਰੀ ਅਪੀਲ ਹੈ ਵੀ ਉਹਨਾਂ ਨੂੰ ਰੋਡਾਂ ਤੋਂ ਉਠਵਾ ਕੇ ਸਰਕਾਰੀ ਗਊਸ਼ਾਲਾ ਗਊਸ਼ਾਲਾ ਗਾਜੀਪੁਰ 'ਚ ਭੇਜਿਆ ਜਾਵੇ, ਤਾਂ ਕਿ ਉਹ ਜਿਹੜਾ ਬਾਜ਼ਾਰ ਦੇ ਵਿੱਚ ਕੂੜਿਆਂ 'ਤੇ ਮੂੰਹ ਮਾਰਦੀਆਂ, ਉਹ ਗਲਤ ਹੈ।
ਅਨ ਬੇਸਹਾਰਾ।
ਅਤੇ ਸਰਕਾਰ ਨੂੰ ਮੇਰੀ ਇਹੀ ਬੇਨਤੀ ਹੈ ਵੀ ਉੱਥੋਂ ਉਹਨਾਂ ਨੂੰ ਚੁਕਵਾ ਕੇ ਗਊਸ਼ਾਲਾ ਭੇਜਿਆ ਜਾਵੇ ਇੱਥੇ, ਤਾਂ ਕਿ ਉਹਨਾਂ ਨੂੰ ਵਧੀਆ ਚਾਰਾ ਮਿਲੇ, ਵਧੀਆ ਤੂੜੀ, ਵਧੀਆ ਹਰਾ ਸਭ ਕੁਝ ਮਿਲੇ। ਜੈ ਗਊ ਮਾਤਾ, ਜੈ ਗੋਪਾਲ।